ਪਾਰਟੀ ਸਰਕਾਰ ਆ ਜਿਹੜੀ ਆਪਸ ਵਿੱਚ ਬਾਬਾ ਸਾਹਿਬ ਨੂੰ ਚਾਹੁੰਦੇ ਵੀ ਮੈਂ ਬਣਾਵਾਂ, ਮੈਂ ਬਣਾਵਾਂ। ਬਾਅਦ 'ਚ ਮੋਦੀ ਜੀ ਨੇ ਉਹਦਾ ਉਦਘਾਟਨ ਕੀਤਾ, ਅੱਜ ਪੂਰੀ ਵਿਸ਼ਵ ਲਈ ਦੇਖਣ ਯੋਗ ਹੈ। ਯਾਨੀ ਕਿ ਭਾਰਤੀ ਜਨਤਾ ਪਾਰਟੀ ਨੇ ਸ਼ੁਰੂ ਤੋਂ, ਅਟਲ ਜੀ ਨੇ ਜਦੋਂ ਭਾਰਤੀ ਜਨਤਾ ਪਾਰਟੀ ਉੱਨੀ ਸੌ ਅੱਸੀ ਚ ਬਣਦੀ ਹੈ, ਉਹ 'ਚ ਉਹਨਾਂ ਨੇ ਦੋ ਗੱਲਾਂ ਕਹੀਆਂ ਸੀ ਵੀ ਅਸੀਂ ਇਕਾਤਮ ਮਾਨਵਵਾਦ ਜਿਹੜਾ ਦੀਨ ਦਿਆਲ ਉਪਾਧਿਆਇ ਜੀ ਦਾ ਉਸ ਰਸਤੇ ਤੇ ਚੱਲਾਂਗੇ, ਦੂਸਰਾ ਸਾਡਾ ਅਟਲ doctor Baba Sahib B R Ambedkar ji ਦੇ ਜਿਹੜਾ ਸਮਾਜਿਕ ਸਮਰਸਤਾ ਦੀ ਗੱਲ ਆ, ਅਸੀਂ ਉਹਨੂੰ ਫੋਲੋ ਕਰਾਂਗੇ। ਅੱਜ ਤੱਕ ਅਸੀਂ ਉੱਤੇ ਚੱਲਦੇ ਆ ਰਹੇ ਹਾਂ ਤੇ ਉੱਤੇ ਸਰਕਾਰ ਅੱਗੇ ਕੰਮ ਵਧਾ ਰਹੀ ਹੈ, ਚਾਹੇ ਉਹ ਤੁਸੀਂ ਸਮਾਰਕਾਂ ਦੇ ਰੂਪ 'ਚ ਦੇਖ ਲਓ, ਚਾਹੇ ਉਹਨਾਂ ਦੇ ਇਤਿਹਾਸ ਵਿੱਚ ਕਾਰਜ ਦੇਖ ਲਓ। ਇਕੱਲੇ ਇੱਥੇ ਨਹੀਂ, ਉਹਨਾਂ ਨੂੰ ਜੋ ਲੱਗਦਾ, ਮੈਂ ਤੇ ਕਈ ਵਾਰੀ ਲੱਗਦਾ ਹੁੰਦਾ ਵੀ ਅਸੀਂ ਅੱਗੇ ਆਮ ਤੌਰ ਤੇ ਕੀ ਦੇਖਦੇ ਹੁੰਦੇ ਸੀ ਵੀ ਇੰਦਰਾ ਗਾਂਧੀ ਦੇ ਨਾਮ ਤੇ ਏਅਰਪੋਰਟ ਆ, ਦਿੱਲੀ ਜਿਹੜਾ ਏਅਰਪੋਰਟ ਦਾ ਨਾਮ ਇੰਦਰਾ ਗਾਂਧੀ ਦਾ ਨਾਮ ਤੇ। ਤੇ ਇੱਕ ਹੋਰ ਹੈਰਾਨਗੀ ਵਾਲੀ ਗੱਲ ਹੁੰਦੀ ਸੀ ਵੀ ਜਦੋਂ ਵੀ ਕੋਈ ਅਵਾਰਡ ਮਿਲਦਾ ਸੀ ਤੇ ਉਹ ਭਾਰਤ ਰਤਨ ਜੀਂਦੇ ਜੀ ਗਾਂਧੀ ਪਰਿਵਾਰ ਨੇ ਆਪ ਹੀ ਲੈ ਲਿਆ, ਮਰਨ ਉਪਰੰਤ ਨਹੀਂ। ਪਰ ਜਦੋਂ ਇੰਦਰਾ ਗਾਂਧੀ ਕੋਲ ਵੀ ਬਹੁਤ ਸਾਰੇ ਲੋਕ ਗਏ ਵੀ ਤੁਸੀਂ ਭਾਰਤ ਰਤਨ ਬਾਬਾ ਸਾਹਿਬ ਨੂੰ ਦਿਓ ਤੇ ਇੱਕ ਉਹਨਾਂ ਦਾ ਚਿੱਤਰ ਪਾਰਲੀਮੈਂਟ 'ਚ ਲੱਗਣਾ ਚਾਹੀਦਾ, ਤੇ ਇੰਦਰਾ ਗਾਂਧੀ ਨੇ, ਨਹਿਰੂ ਨੇ ਮਨਾ ਕਰਤੀ, ਰਾਜੀਵ ਗਾਂਧੀ ਨੇ ਵੀ। ਤੇ ਜਦੋਂ ਸਰਕਾਰ ਬਣਦੀ ਆ, ਅਟਲ ਬਿਹਾਰੀ ਵਾਜਪਾਈ ਜੀ ਵਿੱਚ ਮੰਤਰੀ ਬਣਦੇ ਆ ਵੀਪੀ ਸਿੰਘ ਜੀ, ਉਹਦੇ ਵਿੱਚ ਭਾਰਤ ਰਤਨ ਅਟਲ ਬਿਹਾਰੀ ਵਾਜਪਾਈ ਦੀ ਸਿਫਾਰਿਸ਼ ਤੇ ਬਾਬਾ ਸਾਹਿਬ ਨੂੰ ਮਿਲਦਾ ਤੇ ਅੰਦਰ ਚਿੱਤਰ ਲਗਾਉਂਦੇ ਆ ਵਾਜਪਾਈ ਜੀ। ਇਹ ਭਾਰਤੀ ਜਨਤਾ ਪਾਰਟੀ ਦੀ ਕਹਿਣੀ ਤੇ ਕਥਨੀ 'ਚ ਇੱਕ ਬਿਲਕੁਲ ਉਹੀ ਹੈ, ਜੋ ਕਿਹਾ ਉਹ ਕਰਕੇ ਦਿਖਾਇਆ, ਕੋਈ ਅੰਤਰ ਨਹੀਂ। ਕਾਂਗਰਸ ਸਰਕਾਰ ਰਹੀ ਸੀ ਤੇ ਉੱਥੇ ਦਾ ਬਿਜਲੀ ਦਾ ਬਿੱਲ ਵੀ ਮੀਟਰ ਜਿਹੜਾ ਛੱਬੀ ਅਲੀਪੁਰ ਨੂੰ ਘੱਟ ਹੋ ਗਏ ਤੇ ਅਸੀਂ ਬਹੁਤ ਸਾਰੇ ਲੋਕ, ਉਹ ਜਟੀਆ ਜੀ, ਆਪਣੇ ਥਾਵਰ ਚੰਦ ਗਹਿਲੋਤ ਜੀ, ਅਸੀਂ ਪੰਜਾਬ 'ਚ ਮੈਂ ਵੀ ਜਾਂਦਾ ਰਿਹਾ, ਉੱਥੇ ਧਰਨਾ ਲਾਉਂਦੇ ਨੇ ਛੇ ਦਸੰਬਰ ਨੂੰ ਜਦੋਂ ਬਾਬਾ ਸਾਹਿਬ ਦਾ ਪਰਿਨਿਰਵਾਣ ਦਿਵਸ ਸੀ, ਉਸ ਦਿਨ ਉੱਥੇ ਉਹ ਧਰਨਾ ਲੱਗਾ ਹੁੰਦਾ ਸੀ। ਤੇ ਬੜਾ ਦੁੱਖ ਲੱਗਣਾ ਵੀ ਇੱਡਾ ਵੱਡਾ ਇੱਕ ਵਿਅਕਤੀ ਜਿਹੜਾ ਵਿਸ਼ਵ ਪ੍ਰਸਿੱਧ ਨਾਮ ਆ ਡਾਕਟਰ ਬਾਬਾ ਸਾਹਿਬ ਬੀ ਆਰ ਅੰਬੇਡਕਰ, ਸੰਵਿਧਾਨ ਨਿਰਮਾਤਾ, ਤੇ ਉਹਨਾਂ ਦਾ ਜਿਹੜਾ ਇੱਕ ਇਹੋ ਜਿਹਾ ਸਮਾਰਕ ਆ ਉਹ ਇਹੋ ਜਿਹੇ ਹਾਲਾਤਾਂ 'ਚ। ਬਾਅਦ 'ਚ ਸਰਕਾਰ ਆਉਂਦੀ ਹੈ ਨਰਿੰਦਰ ਮੋਦੀ ਜੀ ਦੀ, ਸਰਕਾਰ ਨੂੰ ਮਿਲਣ ਇੱਕ ਟੀਮ ਜਾਂਦੀ ਹੈ, ਉਹ ਸਾਡੀ ਜਿਹੜੀ ਟੀਮ ਸੀ ਉੱਥੇ ਜਾ ਕੇ ਗੱਲਬਾਤ ਕਰਦੇ ਆ ਜੀ ਅਸੀਂ ਆਹ ਚਾਹੁੰਦੇ ਹਾਂ। ਤੇ ਹੁਣ ਮੋਦੀ ਜੀ ਦਾ ਆਮ ਸਧਾਰਨ ਲੋਕ ਆਮ ਵਿਅਕਤੀਆਂ ਵਾਂਗੂ ਉਹਨਾਂ ਨੇ ਸਫ਼ਰ ਕੀਤਾ ਦਿੱਲੀ 'ਚ। ਉਹ ਕਹਿੰਦੇ ਮੈਂ ਵੀ ਦੇਖ ਕੇ ਆਇਆ ਸੀ, ਮੈਨੂੰ ਯਾਦ ਆ ਵੀ ਮੈਂ ਉਦੋਂ ਮੁੱਖ ਮੰਤਰੀ ਬਣਨ ਤੋਂ ਪਹਿਲਾਂ ਉੱਥੇ ਗਿਆ ਤੇ ਉਦੋਂ ਅਟਲ ਜੀ ਨੇ ਬਣਾਇਆ ਤੇ ਬਾਅਦ ਵਿੱਚ ਮੈਨੂੰ ਪਤਾ ਲੱਗਾ ਮਾੜੇ ਹਾਲਾਤ ਆ। ਕਹਿੰਦੇ ਹਾਂਜੀ। ਤੇ ਅਸੀਂ ਉੱਥੇ ਲਿਖਿਆ ਸੀ ਵੀ ਮੋਦੀ ਜਿਹੜਾ ਅਟਲ ਜੀ ਨੇ ਪੰਜ ਕਰੋੜ ਰੁਪਇਆ ਦਿੱਤਾ ਸੀ, ਹੁਣ ਤੁਸੀਂ ਦਸ ਕਰੋੜ ਰੁਪਇਆ ਲਾਓ, ਉਹਦੀ ਲਾਗਤ ਨਾਲ ਇਹਨੂੰ ਵਧੀਆ ਬਣਾਓ। ਉਹ ਕਹਿੰਦੇ ਯਾਰ ਦਸ ਕਰੋੜ ਘੱਟ ਆ। ਉਹਨਾਂ ਨੇ ਉਹਨਾਂ ਡਿਪਾਰਟਮੈਂਟ ਬੁਲਾ ਲਏ ਸਾਰੇ ਵੀ ਕੀ ਹੋ ਸਕਦਾ। ਕਹਿੰਦੇ ਇਹਦੇ ਨਾਲ ਤੁਸੀਂ ਤਾਂ ਇੱਕ ਜ਼ੀਰੋ ਤੁਸੀਂ ਲਾਈ ਆ ਤੇ ਇੱਕ ਮੇਰੇ ਵੱਲੋਂ ਲਾ ਲਓ ਤੇ ਸੌ ਕਰੋੜ ਦੀ ਲਾਗਤ ਨਾਲ ਇਹ ਬਣੂਗਾ।
ਅੱਜ ਉੱਥੇ ਸੰਵਿਧਾਨ ਨੁਮਾ ਬਣ ਕੇ ਉਹ ਬਿਲਡਿੰਗ ਤਿਆਰ ਹੋ ਕੇ ਸਮਰਪਿਤ ਕਰਤੀ ਦੇਸ਼ ਲਈ। ਤੇ ਮੋਦੀ ਆਪ ਗੱਲ ਕਰਦੇ, ਕਹਿੰਦੇ ਵੀ ਇਹ ਏਡੀ ਵੱਡੀ ਸ਼ਖਸੀਅਤ ਹੈ ਸਾਡੇ ਦੇਸ਼ ਲਈ, ਜਿਹੜਾ ਅਸੀਂ ਕਾਂਗਰਸ ਦੇ ਕਾਰਨ ਵੀ ਇਹਨਾਂ ਨੂੰ ਅਸੀਂ ਅੱਗੇ ਨਹੀਂ ਵਧਾ ਪਾਏ। ਉਸ ਤੋਂ ਬਾਅਦ ਅਟਲ ਜੀ ਨੇ ਉਹਨਾਂ ਦੇ ਬਹੁਤ ਸਾਰੇ ਵੋਲੀਅਮ ਟਰਾਂਸਲੇਟ ਕਰਵਾਏ, ਬਹੁਤ ਸਾਰੀਆਂ ਡਾਕੂਮੈਂਟਰੀਆਂ, ਉਹਨਾਂ ਦੇ ਪਿਕਚਰ ਵੀ ਬਣਾਈ, ਉਹ ਵੀ ਗਵਰਨਮੈਂਟ ਆਫ ਇੰਡੀਆ ਨੇ ਉਦੋਂ ਅਟਲ ਜੀ ਦੇ ਟਾਈਮ ਤੇ ਬਣੀ। ਇੱਥੇ ਬਹੁਤ ਜ਼ਿਆਦਾ ਕੰਮ ਕੀਤਾ ਗਿਆ, ਪਰੰਤੂ ਜਿੱਦਾਂ ਅਟਲ ਜੀ ਦੀ ਸਰਕਾਰ ਗਈ, ਫਿਰ ਕੰਮ ਰੁਕ ਗਿਆ। ਫਿਰ ਮੁੜ ਮੁੜ ਕੇ ਜਦੋਂ ਬਾਅਦ ਆਪਣੇ ਨਰਿੰਦਰ ਮੋਦੀ ਜੀ ਦੀ ਸਰਕਾਰ ਬਣੀ, ਫਿਰ ਫਿਰ ਜਿੱਥੇ ਡਾਕਟਰ ਅੰਬੇਡਕਰ ਜੀ ਇੰਗਲੈਂਡ ਪੜ੍ਹਨ ਗਏ ਸੀ, ਉਹ ਇੱਕ ਗੋਰੀ ਦਾ ਘਰ ਸੀ, ਉੱਥੇ ਰੁਕਦੇ ਸੀ, ਉਹਨਾਂ ਸਸਤਾ ਮਿਲ ਜਾਂਦਾ ਸੀ ਜਿੱਦਾਂ, ਤੇ ਉਹ ਪਰਿਵਾਰ ਆਪਣੇ ਪਰਿਵਾਰ ਵਾਂਗੂ ਸਮਝਦੇ ਅੰਬੇਡਕਰ ਜੀ ਨੂੰ। ਉਹਨਾਂ ਨੇ ਬਹੁਤ ਸਾਰੇ ਸਮਾਨ ਉਹਨਾਂ ਨੇ ਸੰਭਾਲ ਕੇ ਰੱਖਿਆ ਸੀ। ਜਦੋਂ ਰੱਖਿਆ ਸੀ ਤੇ ਉਹਨਾਂ ਨੇ ਪਿੱਛੇ ਜੇ ਕਹਿਤਾ ਵੀ ਅਸੀਂ ਘਰ ਵੇਚਣਾ ਚਾਹੁੰਦੇ ਹਾਂ ਤੇ ਇਹਨੂੰ ਜਿਹੜਾ ਕੋਈ ਖਰੀਦਣਾ ਚਾਹੁੰਦਾ ਦੱਸੇ। ਬੜਾ ਨਿਊਜ਼ ਬਣੀ, ਬਹੁਤ ਜ਼ਿਆਦਾ ਵਰਲਡ ਦੀਆਂ ਨਿਊਜ਼ ਬਣ ਗਈਆਂ। ਤੇ ਅਸੀਂ ਥਾਵਰਚੰਦ ਗਹਿਲੋਤ ਜੀ ਮੰਤਰੀ ਬਣ ਗਏ ਸੀ। ਮੈਂ ਥਾਵਰ ਜੀ ਨੂੰ ਮਿਲਿਆ, ਕਦੇ ਅਸੀਂ ਕਾਫੀ ਉਹਨਾਂ ਦੇ ਕਲੋਜ਼ ਰਹੇ ਸੀ, ਤੇ ਮੈਂ ਥਾਵਰ ਜੀ ਨੂੰ ਕਿਹਾ, ਮੈਂ ਹਰ ਹਾਲਤ 'ਚ ਲੈਣਾ ਹੈ। ਕਹਿੰਦੇ ਮੈਂ ਡਿਪਾਰਟਮੈਂਟ ਨੂੰ ਕਹਿਤਾ, ਮੋਦੀ ਜੀ ਨੇ ਵੀ ਕਿਹਾ ਵੀ ਇਹ ਕਿਸੇ ਤਰ੍ਹਾਂ ਦੀ ਬੋਲੀ ਆਪਾਂ ਹੀ ਲੈਣੀ। ਬਾਅਦ 'ਚ ਅਸੀਂ ਥਾਵਰਚੰਦ ਗਹਿਲੋਤ ਜੀ ਨੂੰ ਮਿਲੇ, ਅਸੀਂ ਕਿਸ ਤਰ੍ਹਾਂ ਵੀ ਪਤਾ ਲੱਗਾ ਵੀ ਸਰਕਾਰ ਨੇ ਘਰ ਲੈ ਲਿਆ? ਕਹਿੰਦੇ ਨਹੀਂ, ਸਾਡੇ ਤੋਂ ਨਹੀਂ ਲਿਆ ਹੋਇਆ। ਅਸਲ ਵਿੱਚ ਉਹ ਫੰਡ ਵੀ ਸਰਕਾਰ ਲੈ ਗਈ। ਮੈਨੂੰ ਕਹਿੰਦੇ ਮੈਂ ਫੰਡ ਵੀ ਨੂੰ ਫੋਨ ਕੀਤਾ ਵੀ ਤੁਸੀਂ ਸਾਡੇ ਤੋਂ ਜ਼ਿਆਦਾ ਬੋਲੀ ਲਈ ਜਾਂਦੇ ਹੋ। ਉਹ ਕਹਿੰਦੇ ਬਾਬਾ ਸਾਹਿਬ ਸਾਡੇ ਵੀ ਤੁਹਾਡੇ ਇਕੱਲਿਆਂ ਦੇ ਨਹੀਂ ਹੈ। ਕਿ ਆਬਾਦੀ ਨੂੰ ਲੈ ਕੇ ਮੈਨੂੰ ਲੱਗਦਾ ਉਦੋਂ ਬਹੁਤ ਘੱਟ ਲੋਕ ਇੱਥੇ ਕੋਈ ਕਿੰਤੂ ਪਰੰਤੂ ਕਰਦੇ ਸੀ। ਉਹ ਉਦੋਂ ਤੋਂ ਕਹਿ ਰਹੇ ਸੀ ਕਿ ਸਾਨੂੰ ਦੇਸ਼ ਨੂੰ ਕਿਸ ਤਰ੍ਹਾਂ ਰੋਕਣਾ ਚਾਹੀਦਾ। ਉਹ ਯੂਨੀਵਰਸਲ ਸਿਵਲ ਕੋਡ ਦੀ ਵੀ ਗੱਲ ਕਰ ਰਹੇ ਸੀ ਉਸ ਟਾਈਮ ਤੇ, ਜਿਹੜਾ ਉਹ ਨਹੀਂ ਲਾਗੂ ਹੋਇਆ ਬਾਅਦ 'ਚ। ਹੁਣ ਜੇ ਅਸੀਂ ਦੇਖਿਆ ਜਾਵੇ, ਹੁਣ ਜਿਹੜਾ ਤਿੰਨ ਤਲਾਕ ਦਾ ਆਇਆ ਕਨਸੈਪਟ, ਉਹ ਉਸੇ ਤੌਰ ਦੇ ਵਿੱਚੋਂ ਆ। ਉਹਨਾਂ ਦਾ ਬਹੁਤ ਜ਼ਿਆਦਾ ਮਹਿਲਾਵਾਂ ਨੂੰ ਲੈ ਲੈ ਕੇ, ਐਜੂਕੇਸ਼ਨ ਨੂੰ ਲੈ ਕੇ, ਹਰ ਪਾਸੇ ਉਹਨਾਂ ਦੀ ਉਸ ਟਾਈਮ ਤੇ ਬਹੁਤ ਜ਼ਿਆਦਾ ਸੋਚ ਸੀ। ਚੰਗੇ ਪ੍ਰੋਫੈਸਰ ਰਹੇ, ਟੀਚਰ ਵੀ ਰਹੇ, ਇੱਕ ਚੰਗੇ ਵਕੀਲ ਰਹੇ। ਤੁਹਾਨੂੰ ਹੈਰਾਨੀ ਹੋਣੀ ਵੀ ਬਾਬਾ ਸਾਹਿਬ ਦੇ ਪੰਜ ਤੀਰਥ ਬਣੇ। ਪਤਾ ਪੰਜ ਤੀਰਥਾਂ ਬਾਰੇ ਕਿਸੇ ਨੂੰ? ਮੈਂ ਦੱਸਦਾ ਵੀ ਪੰਜ ਤੀਰਥ ਕਈ ਟੌਪਿਕ ਤੇ ਬਹੁਤ ਜ਼ਿਆਦਾ ਉਹਨਾਂ ਦਾ ਰਿਸਰਚ ਸੀ। ਜਿੱਦਾਂ ਆਪਾਂ ਦੱਸਿਆ ਵੀ ਉਹਨਾਂ ਦਾ ਇਕਨੋਮੀ ਤੇ, ਕਿਉਂਕਿ ਉਹਨਾਂ ਦੇ ਥੀਸਸ ਸੀ, ਉਹਨਾਂ ਦੀ ਪੀਐਚਡੀ ਤੇ ਸੀ। ਇੱਕ ਵਾਰੀ ਜਦੋਂ ਵਿਦੇਸ਼ ਜਾ ਰਹੇ ਸੀ ਤੇ ਉਹਨਾਂ ਨੂੰ ਇਮੀਗ੍ਰੇਸ਼ਨ ਵਾਲਿਆਂ ਨੇ ਰੋਕ ਲਿਆ। ਉਹਨਾਂ ਨੂੰ ਮੈਸੇਜ ਸੀ ਕਿ ਡਾਕਟਰ ਅੰਬੇਡਕਰ ਨੂੰ ਵੀ ਜਿਹੜਾ ਇਹਦਾ ਥੀਸਸ ਆ, ਬਹੁਤ ਚਰਚਾ ਬਣ ਗਈ ਆ, ਤੇ ਇਹ ਥੀਸਸ ਨੂੰ ਲੈ ਕੇ ਜਿਹੜੇ ਉਸ ਟਾਈਮ ਤੇ ਗਦਰੀ ਸੀ, ਗਦਰੀਆਂ ਨੇ ਵੀ ਉਹ ਆਵਾਜ਼ ਉਠਾਤੀ ਸੀ ਤੇ ਬਾਬਾ ਸਾਹਿਬ ਨੂੰ ਕਿਹਾ ਗਿਆ ਵੀ ਤੁਸੀਂ ਨਾ ਜਿਹੜੇ ਦੇਸ਼ ਦੇ ਸਰਕਾਰ ਦੇ ਬਰਖਲਾਫ ਲੋਕ ਆ, ਵੀ ਉਹਨਾਂ ਦਾ ਤੁਹਾਡੀ ਗੱਲਾਂ ਮਿਲਦੀਆਂ। ਉਹ ਕਹਿੰਦੇ ਉਹ ਕਿੱਦਾਂ? ਕਹਿੰਦੇ ਜਿਹੜਾ ਤੁਹਾਡਾ ਥੀਸਸ ਆ, ਉਹ ਗਦਰੀ ਵੀ ਉੱਤੇ ਯੈਸ ਕਰ ਰਹੇ। ਕਹਿੰਦੇ ਫਿਰ ਗਦਰੀ ਸਹੀ ਕਰ ਰਹੇ।
ਉਹ ਆਫੀਸਰ ਚੁੱਪ ਕਰ ਗਿਆ। ਯਾਨੀ ਕਿ ਉਹਨਾਂ ਦਾ ਕਲੀਅਰ ਸੀ ਵੀ ਜੋ ਦੇਸ਼ ਦੇ ਹਿੱਤ 'ਚ ਬੋਲਦਾ ਉਹ ਸਹੀ ਹੈ। ਛੋਟੀਆਂ ਜਿਹੀਆਂ ਗੱਲਾਂ ਨੂੰ ਲੈ ਕੇ ਜਦੋਂ ਪਿੱਛੇ ਜਿਹੇ ਤੁਹਾਨੂੰ ਪਤਾ ਹੋਣਾ, ਅਮਰਤਿਆ ਸੈਨ ਵਿਸ਼ਵ ਦੇ ਸਭ ਤੋਂ ਵੱਡੇ ਅਰਥਸ਼ਾਸਤਰੀ ਹੋਏ ਆ। ਭਾਰਤ ਰਤਨ ਬਾਬਾ ਸਾਹਿਬ ਉਹਨਾਂ ਨੂੰ ਅਟਲ ਬਿਹਾਰੀ ਵਾਜਪਾਈ ਨੇ ਦਿੱਤਾ ਸੀ। ਉਹਨਾਂ ਨੂੰ ਨੋਬਲ ਪੁਰਸਕਾਰ ਵੀ ਮਿਲਿਆ ਅਰਥਸ਼ਾਸਤਰ ਤੇ। ਤੁਸੀਂ ਨੈਟ ਤੇ ਸਰਚ ਕਰ ਲਿਓ, ਅਮਰਤਿਆ ਸੈਨ ਨੇ ਡਾਕਟਰ ਅੰਬੇਡਕਰ ਬਾਰੇ ਕੀ ਕਿਹਾ। ਉਹਨਾਂ ਨੂੰ ਪੁੱਛਿਆ ਵੀ ਤੁਹਾਨੂੰ ਭਾਰਤ ਰਤਨ ਮਿਲਿਆ, ਤੁਹਾਨੂੰ ਨੋਬਲ ਪੁਰਸਕਾਰ ਮਿਲਿਆ, ਤੁਹਾਨੂੰ ਲੱਗਦਾ ਵੀ ਤੁਹਾਡੇ ਤੋਂ ਵੱਡਾ ਕੋਈ ਅਰਥਸ਼ਾਸਤਰੀ ਹੈਗਾ? ਉਹ ਕਹਿੰਦੇ ਜੇ ਸਾਡਾ ਸਾਰਿਆਂ ਦਾ ਕੋਈ ਪਿਓ ਤੇ ਡਾਕਟਰ ਅੰਬੇਡਕਰ। ਇਹ ਸ਼ਬਦ ਉਹਨਾਂ ਦੇ ਕਲੀਅਰ ਸੀ। ਜਾਣੀ ਕਿ ਡਾਕਟਰ ਅੰਬੇਡਕਰ ਨੂੰ ਕਾਂਗਰਸ ਨੇ ਹਰ ਤਰ੍ਹਾਂ ਖਤਮ ਕਰਨ ਦੀ ਕੋਸ਼ਿਸ਼ ਕੀਤੀ, ਚਾਹੇ ਉਹ ਵਿਚਾਰ ਨੂੰ ਲੈ ਕੇ। ਜਦੋਂ ਉਹਨਾਂ ਨੇ ਅਸਤੀਫਾ ਦਿੱਤਾ, ਉਹ 'ਚ ਕਈ ਕਾਰਨ ਲਿਖੇ। ਇੱਕ ਕਾਰਨ ਉਹਨਾਂ ਨੇ ਇਹ ਵੀ ਸੀ ਵੀ ਤੁਹਾਡੀ ਵਿਦੇਸ਼ ਨੀਤੀ ਜਿਹੜੀ ਮੈਂ ਤੁਹਾਨੂੰ ਵਾਰ-ਵਾਰ ਕਹਿ ਰਿਹਾ ਵੀ ਜਿਹੜਾ ਚਾਈਨਾ ਉਹ ਤਿੱਬਤ ਤੇ ਕਬਜ਼ਾ ਕਰ ਗਿਆ। ਉਹਨਾਂ ਨੇ ਉਦੋਂ ਤੋਂ ਰੋਕਿਆ ਸੀ ਨਹਿਰੂ ਨੂੰ ਵੀ ਹਿੰਦੀ ਚੀਨੀ ਭਾਈ ਭਾਈ, ਇਹ ਕੋਈ ਰਿਸ਼ਤਾ ਨਹੀਂ ਬਣਦਾ ਸਾਡਾ, ਸਾਨੂੰ ਤਿੱਬਤ ਨੂੰ ਬਚਾਉਣਾ ਚਾਹੀਦਾ ਤੇ ਸਾਡੇ ਲਈ ਖਤਰਾ ਹੈ। ਉਹ ਬਾਅਦ 'ਚ ਡਾਕਟਰ ਅੰਬੇਡਕਰ ਦੀ ਜਿਹੜੀ ਖਤਰੇ ਵਾਲੀ ਗੱਲ ਸੀ, ਉਹ ਭਵਿੱਖਬਾਣੀ ਉਹ ਬਾਅਦ 'ਚ ਸਾਬਤ ਹੋਈ, ਸਾਨੂੰ ਬਹੁਤ ਸਾਰੇ ਏਰੀਏ ਗਵਾਉਣਾ ਪਿਆ। ਉਹ ਡਾਕਟਰ ਅੰਬੇਡਕਰ ਪਹਿਲਾਂ ਹੀ ਇਸ ਗੱਲ ਤੇ ਬਹੁਤ ਚਿੰਤਤ ਸੀ। ਉਹਨਾਂ ਨੇ ਆਪਣੇ ਅਸਤੀਫੇ ਦੇ ਵਿੱਚ ਇੱਕ ਵਿਦੇਸ਼ ਨੀਤੀ ਨੂੰ ਵੀ ਲੈ ਕੇ ਬਹੁਤ ਵੱਡੀ ਚਿੰਤਾ ਪ੍ਰਗਟ ਕੀਤੀ, ਚਾਈਨਾ ਨੂੰ ਲੈ ਕੇ, ਜਿਹੜੀ ਉਹ ਅੱਜ ਸੱਚ ਹੋਈ ਹੈ। ਉਸ ਤੋਂ ਬਾਅਦ ਡਾਕਟਰ ਅੰਬੇਡਕਰ ਜੀ ਨੇ ਕਾਂਗਰਸ ਦੇ ਬਹੁਤ ਸਾਰੀ ਗੱਲਾਂ ਦਾ ਉਸ ਟਾਈਮ ਤੇ।
ਹੁੰਦੀ ਤੇ ਅੱਜ ਬੰਗਾਲ ਦੇ ਅੰਦਰ ਉਹ ਹਾਲ ਨਾ ਹੋ ਰਿਹਾ ਹੁੰਦਾ ਜੋ ਹੋ ਰਿਹਾ। ਬਾਬਾ ਸਾਹਿਬ ਨੇ ਤੇ ਤੁਹਾਨੂੰ ਦੱਸ ਹੀ ਰਹੇ ਸੀ, ਬਾਬਾ ਸਾਹਿਬ ਨੇ ਕਿਹਾ ਕਿ ਅਗਰ ਧਰਮ ਦੇ ਨਾਮ ਦੇ ਉੱਤੇ ਵਿਭਾਜਨ ਹੋ ਗਿਆ ਤੇ ਫਿਰ ਇੱਥੇ ਕਿਉਂ ਰੁਕਣਗੇ, ਚਲੇ ਜਾਣ ਸਾਰੇ ਉੱਧਰ। ਉਹਨੂੰ ਪੜ੍ਹ ਕੇ ਦੇਖੋ ਜਰਾ ਕਦੀ, ਮਤਲਬ ਸਾਡੇ ਤੱਕ ਸਹੀ ਗੱਲਾਂ ਬਾਬਾ ਜੀ ਦੀਆਂ ਆਉਣ ਨਹੀਂ ਦਿੰਦੇ। ਇਸ ਕਰਕੇ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਹੈ। ਹੁਣ ਮੈਂ ਇੱਕ ਉਪਚਾਰਿਕਤਾ, ਬਸ ਇੱਕ ਮਿੰਟ ਲੱਗਣਾ, ਜ਼ਿਲ੍ਹਾ ਅਧਿਅਕਸ਼ ਨੂੰ ਕਹਾਂਗਾ ਕਿ ਉਹ ਕਾਰਜਕ੍ਰਮ ਕਲੋਜ਼ ਕਰਨ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਫਿਰ ਜਲਦੀ ਮਿਲਦੇ ਹਾਂ। ਬਹੁਤ ਸਾਰੇ ਵਿਸ਼ਿਆਂ ਤੇ ਰਾਜਨੀਤੀ ਤੇ ਹਰ ਵੇਲੇ ਹੋ ਜਾਂਦੀ ਹੈ, ਕਦੀ ਕਦੀ ਇਹ ਮਹਾਂਪੁਰਸ਼ਾਂ ਨੂੰ ਆਪਣੇ ਆਪ ਨੂੰ ਤੇਜ਼ ਕਰਨ ਲਈ, ਆਪਣੀ ਊਰਜਾ ਨੂੰ ਇਕੱਠਾ ਕਰਨ ਲਈ ਐਸੇ ਮਹਾਂਪੁਰਸ਼ਾਂ ਨੂੰ ਯਾਦ ਕਰਨਾ ਮੈਨੂੰ ਲੱਗਦਾ ਬਹੁਤ ਜ਼ਰੂਰੀ ਹੁੰਦਾ ਹੈ।
ਵਿਅਕਤੀ, ਮਾਤਾਓ, ਬਹਿਨੋ, ਡਾਕਟਰ ਬੀ ਆਰ ਅੰਬੇਡਕਰ ਜੀ ਦੇ ਜੀਵਨ ਦੇ ਬਾਰੇ ਚ ਅੱਜ ਬਹੁਤ ਚਰਚਾ ਹੋਈ ਹੈ। ਮੈਂ ਤੁਹਾਡੇ ਧਿਆਨ 'ਚ ਗੱਲ ਹੋਰ ਲਿਆਉਣਾ ਚਾਹੁੰਦਾ ਕਿ ਜੋ ਵਿਸ਼ੇ ਅੱਜ ਹੋਇਆ, ਇਹ ਵਿਸ਼ੇ ਭਾਰਤੀ ਜਨਤਾ ਪਾਰਟੀ ਪੂਰੇ ਸਮਾਜ ਦੇ ਅੰਦਰ ਅੱਜ ਤੋਂ ਸ਼ੁਰੂ ਹੋ ਗਿਆ, ਪੱਚੀ ਤਰੀਕ ਤੱਕ ਲੈ ਕੇ ਜਾ ਰਹੀ ਹੈ। ਉੱਨੀ ਤਰੀਕ ਨੂੰ ਸਾਡੇ ਇੱਥੇ ਹੀ ਇੱਕ ਵੱਡੀ ਵਰਕਸ਼ਾਪ ਹੋ ਰਹੀ ਹੈ ਕਾਰਜਕਰਤਾ ਦੀ, ਭਾਜਪਾ ਦੀ, ਔਰ ਉਸ ਦੇ ਵਿੱਚ ਸਮਾਜ ਦੇ ਕੁਝ ਹੋਰ ਲੋਕ, ਉਹਨਾਂ ਸਭ ਨੂੰ।
ਕੀ ਗੱਲ ਥੱਲੇ ਬੈਠ ਕੇ ਸੁਣੀਏ ਵੀ ਨਾ, ਪਤਾ ਤੇ ਲੱਗਿਆ ਨਾ ਕਿ ਮੈਂ ਅੱਜ ਬੋਲਣ ਵਾਲਾ ਕੌਣ ਹੈ ਮੁੱਖ ਵਕਤਾ। ਜ਼ਰੂਰੀ ਤਾਂ ਨਹੀਂ ਕਿ ਹਰ ਟਾਈਮ ਮੈਂ ਹੀ ਉੱਪਰ ਬਹਿਣਾ। ਤੇ ਆਪਾਂ ਡਿਸਾਈਡ ਕੀਤਾ ਨਹੀਂ, ਸਾਹਮਣੇ ਬੈਠਣਾ, ਡਾਕਟਰ ਸਾਹਿਬ ਸਮਰਿੰਦਰ ਨੂੰ ਵੀ ਸੁਣਨਾ ਔਰ ਆਪਣਾ ਬੱਗਾ ਜੀ ਨੂੰ ਵੀ ਸੁਣਨਾ। ਇਹ ਇਹ ਜਿਹੜੀ ਚੀਜ਼ ਹੈ ਨਾ, ਇਹ ਆਪਣੇ ਜੀਵਨ ਨੂੰ ਅੱਗੇ ਵਧਾਉਣ ਲਈ ਜ਼ਰੂਰੀ ਹੁੰਦੀ ਹੈ। ਮੈਂ ਤੁਹਾਡਾ ਸਭ ਦਾ ਵੀ ਧੰਨਵਾਦ ਇਸ ਕਰਕੇ ਕਰਦਾ। ਡਾਕਟਰ ਵਿਜੇ ਜੀ, ਅਧਿਅਕਸ਼ ਜੀ, ਜ਼ਿਲ੍ਹਾ ਅਧਿਅਕਸ਼ ਜੀ, ਅਗਰ ਪੋਲੀਟੀਕਲ ਕਾਰਜਕ੍ਰਮ ਹੁੰਦਾ ਨਾ ਇਕੱਲਾ, ਤੇ ਦੋ ਘੰਟੇ ਟਿਕਦੇ ਰਹੇ, ਉਹਨੂੰ ਨਾਰੇ ਨੂਰੇ ਲੱਗਦੇ ਤੇ ਚਾਹ ਪਾਣੀ ਪੀਂਦੇ ਤੇ ਦੌੜੇ ਜਾਂਦੇ। ਇਹ ਬਾਬਾ ਸਾਹਿਬ ਦਾ ਆਕਰਸ਼ਣ ਹੈ, ਉਹਨਾਂ ਦੇ ਵਿਅਕਤਿਤਵ ਹੈ, ਜਿਹਦੇ ਕਾਰਨ ਸਾਰੇ ਬੈਠੇ। ਔਰ ਮੈਨੂੰ ਇਹ ਲੱਗਦਾ ਕਿ ਇਹ ਕ੍ਰਮ ਨੂੰ ਆਪਾਂ ਜਾਰੀ ਰੱਖੀਏ। ਇਹਦੇ ਦੇ ਸੰਖਿਆ ਨੂੰ ਧਿਆਨ ਚ ਨਾ ਰੱਖਦੇ ਨਾ, ਇੱਕ ਦਿਨ ਪ੍ਰਸ਼ਨ ਉੱਤਰ ਰੱਖੀਏ। ਸੌ ਬੰਦਿਆਂ ਦੀ ਅੱਜ ਡਿਊਟੀ ਲਾਣੀ, ਹੁਣ ਜਿਹੜੇ ਬਾਕੀ ਵੀ ਉੱਪਰ ਬੈਠੇ, ਸੌ ਰਿਟਾਇਰਡ ਪ੍ਰਿੰਸੀਪਲ, ਵਕੀਲ ਸਾਡੇ ਬੈਠੇ ਨੇ, ਭਰਾ ਮਨਾਜ ਜੀ ਬੈਠੇ ਆ। ਔਰ ਮੈਂ ਇਹ ਦੇਖੋ ਨਾ, ਕਾਰਜਕ੍ਰਮ ਦੀ ਖੂਬਸੂਰਤੀ ਕੀ ਹੈ, ਬਾਰ ਐਸੋਸੀਏਸ਼ਨ ਦਾ ਅਧਿਅਕਸ਼ ਵੀ ਬੈਠਾ। ਇਹ ਚ ਬੀਜੇਪੀ ਬੀਜੇਪੀ ਬਹੁਤ ਘੱਟ ਬੈਠੀ ਹੈ। ਇਹਦੇ ਸਮਾਜ ਦੇ ਉਹ ਲੋਕ ਜਿਹੜੇ ਸਭ, ਇਹ ਕੁਝ ਲੋਕ ਸੰਵਿਧਾਨ ਦਾ ਰੋਲਾ ਪਾਉਂਦੇ ਨੇ, ਕੁਝ ਲੋਕ ਸੰਵਿਧਾਨ ਨੂੰ ਜੀਂਦੇ ਨੇ। ਜਿਹੜੇ ਸੰਵਿਧਾਨ ਨੂੰ ਜੀਂਦੇ ਨੇ, ਉਹ ਸਾਰੇ ਬੈਠੇ ਨੇ। ਮੇਰਾ ਸਿਰਫ ਇਤਨਾ ਕਹਿਣਾ ਹੈ।